ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸੂਜ਼ੀ ਤੇ ਨਾਰੀਅਲ ਦੀ ਬਰਫੀ। ਆਹ ਸੌ ਗ੍ਰਾਮ ਸੂਜੀ ਹੈ ਤੇ ਸੌ ਗ੍ਰਾਮ ਨਾਰੀਅਲ ਹੈ। ਪਹਿਲਾਂ ਆਪਾਂ ਕੀ ਕਰਨਾ?
ਪਹਿਲਾਂ ਆਪਾਂ ਸੂਜੀ ਭੁੰਨਾਂਗੇ।
ਪਹਿਲਾਂ ਆਪਾਂ ਸੂਜੀ ਭੁੰਨਾਂਗੇ, ਬਹੁਤ ਵਧੀਆ ਬਾਜ਼ਾਰ ਵਰਗੀ ਬਰਫੀ ਬਣਾਵਾਂਗੇ।
ਘਿਓ ਤੇ ਆਪਾਂ ਕੜਾਹੀ ਧਰਾਂਗੇ ਹੁਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਣੀ ਅੱਗ ਬਲ ਪਈ ਤੇ ਕੜਾਹੀ ਧਰਾਂਗੇ, ਵਿੱਚ ਘਿਓ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਸੂਜੀ ਪਾਵਾਂਗੇ ਵਿੱਚ।
ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਛੇਤੀ ਛੇਤੀ ਸਬਸਕ੍ਰਾਈਬ ਕਰ ਲਓ, ਲੱਖ ਸਬਸਕ੍ਰਾਈਬ ਪੂਰੇ ਕਰਵਾ ਦਿਓ ਸਾਡੇ। ਅੱਸੀ ਪਰਸੈਂਟ ਜਾਣੇ ਬਿਨਾਂ ਸਬਸਕ੍ਰਾਈਬ ਕੀਤੇ ਵੇਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲੈਣ। ਲਓ ਜੀ, ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਵਿੱਚ ਸੂਜੀ ਪਾਵਾਂਗੇ। ਮੈਂ ਕਹਿ ਬੈਠਾ ਬਰਫੀ ਬਣਾਉਣੀ ਆ ਤੇ ਮਾਤਾ ਕਹਿੰਦੀ ਪਿੰਨੀਆਂ ਬਣਾਉਣੀਆਂ ਆਪਾਂ, ਤੇ ਆਪਾਂ ਪਿੰਨੀਆਂ ਬਣਾਵਾਂਗੇ।
ਸੂਜੀ ਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ, ਇਹ ਬਾਹਲੀ ਲਾਲ ਬਰਾਊਨ ਨਹੀਂ ਕਰਦੇ।
ਬਰਫੀ ਤੇ ਪਿੰਨੀਆਂ ਇੱਕੋ ਗੱਲ ਹੀ ਆ, ਉਹਨੂੰ ਪੀਸ ਬਣਾ ਲੈਣੇ ਆ ਤੇ ਉਹਨੂੰ ਗੋਲ ਗੋਲ ਵੱਟ ਦੇਣਾ।
ਹੁੰਦੀ ਤੇ ਇੱਕੋ ਗੱਲ ਹੀ ਹੈ। ਲਓ ਆਪਾਂ ਹੁਣ ਇਹਨੂੰ ਸੂਜੀ ਨੂੰ ਦੋ ਕੁ ਮਿੰਟ ਭੁੰਨ ਲਿਆ ਤੇ ਹੁਣ ਆਪਾਂ ਵਿੱਚ ਉਹ ਖੰਡ ਪਾਵਾਂਗੇ। ਸੌ ਗ੍ਰਾਮ ਖੰਡ ਹੈ, ਬੂਰਾ ਖੰਡ ਹੈਗੀ।
ਲਓ, ਆਪਾਂ ਖੰਡ ਰਲਾ ਲਈ ਹੈ, ਚੰਗੀ ਤਰ੍ਹਾਂ ਰਲ ਗਈ। ਹੁਣ ਆਪਾਂ ਦੁੱਧ ਪਾਵਾਂਗੇ। ਵੇਖ ਕੇ ਜਿੰਨੀ ਕੁ ਲੋੜ ਆ ਓਨਾ ਕੁ ਪਾਵਾਂਗੇ। ਹੁਣ ਜਦੋਂ ਖੰਡ ਦਾ ਪਾਣੀ ਸੁੱਕ ਗਿਆ ਵਿੱਚ ਤੇ ਫਿਰ ਆਪਾਂ ਨਾਰੀਅਲ ਦਾ ਬਰਾਦਾ ਪਾਵਾਂਗੇ। ਲਓ, ਹੁਣ ਖੰਡ ਦਾ ਪਾਣੀ ਸੁੱਕ ਗਿਆ ਤੇ ਆਪਾਂ ਨਾਰੀਅਲ ਪਾਵਾਂਗੇ, ਨਾਰੀਅਲ ਦਾ ਬਰਾਦਾ ਥੋੜਾ ਜਿਹਾ ਰੱਖਾਂਗੇ ਵਿੱਚੋਂ ਇੰਨਾ ਕੁ। ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਆਪਾਂ। ਲਓ, ਆਪਾਂ ਸਾਰਾ ਕੁਝ ਮਿਲਾ ਲਿਆ ਤੇ ਹੁਣ ਆਪਾਂ ਇਹਨੂੰ ਥੱਲੇ ਲਾਹ ਲਾਂਗੇ। ਜਦ ਥੋੜੀ ਠੰਡੀ ਹੋ ਗਈ ਫਿਰ ਆਪਾਂ ਵੇਖੀ ਨਾ ਵੀ ਆਹ ਪਿੰਨੀਆਂ ਬਣਾਵਾਂਗੇ। ਲਓ, ਹੁਣ ਸੂਜੀ ਠੰਡੀ ਹੋ ਗਈ ਹੈ, ਦਸ ਮਿੰਟ ਹੋ ਗਏ ਪਈ ਨੂੰ, ਤੇ ਆਪਾਂ ਹੁਣ ਪਿੰਨੀਆਂ ਬਣਾਵਾਂਗੇ। ਆਪਾਂ ਹੁਣ ਖੋਪੇ ਦੇ ਬਰਾਦੇ ਚ ਲਵੇੜਾਂਗੇ। ਇਹਦੇ ਨਾਲ ਸੋਹਣੀਆਂ ਹੀ ਲੱਗਣ ਲੱਗ ਪੈਂਦੀਆਂ, ਨਾਲ ਹੀ ਟੇਸਟ ਹੋਰ ਬਣ ਜਾਂਦਾ ਹੈਗਾ, ਵਧੀਆ ਸਵਾਦ ਬਣ ਜਾਂਦਾ।
ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਲਓ, ਆਪਾਂ ਪਿੰਨੀਆਂ ਸਾਰੀਆਂ ਵੱਟ ਲਈਆਂ ਤੇ ਹੁਣ ਆਪਾਂ ਉੱਤੇ ਕਾਜੂ ਲਾਵਾਂਗੇ। ਨਾਲੇ ਰੱਖੜੀ ਆਉਂਦੀ ਜਾਂਦੀ ਹੈ, ਰੱਖੜੀ ਨੂੰ ਘਰੇ ਵੀ ਬਣਾਓ ਪਿੰਨੀਆਂ, ਫੇਰ ਲੈ ਭਰਾਵਾਂ ਦੇ ਮੂੰਹ ਚ ਪਾਓ। ਤੇ ਵੇਖੋ ਕਿੱਡੀ ਵਧੀਆ ਬਣੀ ਹੈ ਆਪਣੀਆਂ ਪਿੰਨੀਆਂ, ਬਹੁਤ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।